ਉਸ ਸਿੱਖ ਅਨੰਦਪੁਰ ਸਾਹਿਬ ਬੇਦਾਵਾ ਦੇ ਗਏ ਲਿਖ ਕੇ। ਬੇਦਾਵਾ ਮਤਲਬ ਵੀ ਅਸੀਂ ਤੇਰੇ ਕੁਛ ਨਹੀਂ ਲੱਗਦੇ, ਤਲਾਕ ਕੁਛ ਵੀ ਕਹਿ ਲਓ ਤੁਸੀਂ, ਵੀ ਛੱਡਤਾ ਕਿਸੇ ਨੂੰ, ਅਸੀਂ ਤੇਰੇ ਨਹੀਂ, ਕਾਹਤੋਂ ਵੀ ਸਾਡੇ ਕੋਲ ਭੁੱਖਿਆਂ ਨਾ ਰਹਿ ਜਾਣਾ। ਤੇ ਗੁਰੂ ਸਾਹਿਬ ਕਹਿੰਦੇ ਵੀ ਮੈਂ ਤੁਹਾਨੂੰ ਲੈਣ ਤੇ ਗਿਆ ਨਹੀਂ। ਇਹ ਗੁਰੂ ਘਰ ਹੈ, ਜਿਹੜਾ ਮਰਜ਼ੀ ਜਾਵੇ ਕਿ ਜਦੋਂ ਮਰਜ਼ੀ ਉੱਠ ਕੇ ਆ ਜਾਏ, ਕੋਈ ਕਹਿੰਦਾ ਨਹੀਂ ਭਾਈ ਬਹਿ ਜਾ। ਜਿੰਨੀ ਮਰਜ਼ੀ ਸੇਵਾ ਕਰ, ਇਹ ਵੀ ਨਹੀਂ ਕੋਈ ਕਹਿੰਦਾ ਵੀ ਨਾ ਕਰ, ਜਿੰਨੀ ਮਰਜ਼ੀ ਸੇਵਾ ਕਰ। ਉਹ ਕਹਿੰਦੇ ਵੀ ਅਸੀਂ ਕਹਿ ਨਹੀਂ ਸਕਦੇ, ਅਸੀਂ ਨਹੀਂ ਲੜ ਸਕਦੇ। ਜੋ ਬੇਦਾਵਾ ਲਿਖ ਕੇ ਦੇ ਗਿਆ ਕਿ ਵੀ ਅਸੀਂ ਤੇਰੇ ਨਹੀਂ ਤੇ ਤੂੰ ਸਾਡਾ ਨਹੀਂ, ਤੇ ਕਹਿੰਦੇ ਲਿਖ ਕੇ
ਉਹ ਵਾਹਿਗੁਰੂ ਗੱਲ ਸੁਣਿਆ ਕਰੋ। ਉਹ ਰੌਲਾ ਹੀ ਪਾਉਣਾ ਇੱਕ ਦਿਨ, ਕੋਈ ਨਹੀਂ।
ਮਾਈ ਮਾਈ ਅੱਛਾ, ਉਹ ਨਾ ਕਹਿੰਦੇ ਅਸੀਂ ਤੇਰੇ ਨਹੀਂ।
ਜਿਹੜਾ ਸੁਣਦਾ ਉਹਨੂੰ ਨਹੀਂ ਸੁਣਦਾ।
ਜਦੋਂ ਆਪਾਂ ਕੇਸ ਕਟਾ ਦੇਣਾ, ਆਪਾਂ ਕਹਤਾ ਅਸੀਂ ਤੇਰੇ ਨਹੀਂ। ਜਦੋਂ ਕੋਈ ਘਰ ਵਾਲਾ ਘਰ ਵਾਲੀ ਨੂੰ ਕੰਮ ਕਹਿੰਦਾ ਨਾ, ਉਹ ਨਹੀਂ ਮੰਨਦੀ ਗੱਲ, ਉਦੋਂ ਕੋਈ ਕੰਮ ਕਹਿੰਦਾ ਕਰਨ ਵਾਸਤੇ, ਉਹ ਤੇ ਦਰਾਰ ਪੈ ਜਾਂਦੀ, ਰਿਸ਼ਤੇ 'ਚ ਫਰਕ ਪੈ ਜਾਂਦਾ, ਭਰਾ ਭਰਾ ਦੀ ਨਹੀਂ ਮੰਨਦਾ, ਰਿਸ਼ਤੇ 'ਚ ਫਰਕ ਪੈ ਜਾਂਦਾ। ਤੇ ਜਦੋਂ ਆਪਾਂ ਗੁਰੂ ਨੂੰ ਕਹਤਾ ਨਾ ਅਸੀਂ ਤੇਰੇ ਨਹੀਂ, ਤੇ ਉਹ ਕਹਿੰਦਾ ਫਿਰ ਤੁਹਾਡੀ ਮਰਜ਼ੀ ਹੈ ਫਿਰ। ਜੋ ਆਪਾਂ ਸ਼ਰਾਬ ਪੀ ਲਈ, ਨਸ਼ਾ ਕਰ ਲਿਆ, ਆਪਾਂ ਕਹਤਾ ਅਸੀਂ ਤੇਰੇ ਨਹੀਂ। ਤੇ ਉਹਨੇ ਕਿਹਾ ਨਾ, ਨਹੀਂ ਕੰਮ ਕਰਨਾ, ਆਪਾਂ ਕਰ ਲਿਆ ਤੇ ਸਮਝ ਲਓ ਵੀ ਉਹਦੇ ਨਹੀਂ। ਉਹ ਬੇਦਾਵਾ ਲਿਖ ਕੇ ਦੇ ਗਏ ਤੇ ਜਦੋਂ ਘਰ ਗਏ ਨਾ, ਹੁਣ ਜ਼ਰੂਰੀ ਨਹੀਂ ਵੀ ਤੁਸੀਂ ਕੇਸ ਕਟਾਏ ਆ ਤੇ ਪਰਿਵਾਰ ਵੀ ਸਾਰਾ ਉਹਨਾਂ ਦਾ ਪਰਿਵਾਰ ਪਿਆਰ ਹੋ ਸਕਦਾ। ਉਹ ਬੀਬੀਆਂ ਕਹਿੰਦੀਆਂ ਵੀ ਚੂੜੀਆਂ ਪਾਓ ਤੇ ਘਰ ਪਾਓ, ਰੋਟੀਆਂ ਪਕਾਓ ਤੇ ਅਸੀਂ ਜਾਂਦੀਆਂ ਮੈਂ ਘਰ। ਉਹ ਕਿਸੇ ਦੇ ਲਾਗੋਂ ਲੰਘਣ ਡਿਆ ਤੇ ਕੋਈ ਮਾਂ ਕਹਿੰਦੀ, "ਉਹਦਾ ਆਇਆ ਪੁੱਤ, ਬੇਦਾਵੀ ਆ ਗਏ ਤੇ ਉਹਦਾ ਪਰਛਾਵਾਂ ਨਾ ਤੇਰੇ ਤੇ ਪੈ ਜਾਏ।" ਤੇ ਕੋਈ ਗਿਆ ਤੇ ਉਹਦਾ ਪਿਓ ਕਹਿੰਦਾ, "ਜਾ ਘਰੋਂ ਨਿਕਲ ਜਾ, ਮੈਨੂੰ ਕਿਤੇ ਮਾਣ ਹੁੰਦਾ ਤੇ ਸ਼ਹੀਦ ਹੋ ਜਾਂਦਾ ਵੀ ਮੇਰਾ ਪੁੱਤ ਸ਼ਹੀਦ ਹੋਇਆ, ਮੇਰੀ ਕਿਤੇ ਕੁਲਾਂ ਤੱਕ ਮੇਰਾ ਭਲਾ ਹੋ ਜਾਂਦਾ। ਤੂੰ ਤਾਂ ਗੁਰੂ ਨੂੰ ਬੇਦਾਵਾ ਦੇ ਆਇਆ, ਗੁਰੂ ਨੂੰ ਲਿਖ ਕੇ ਦੇ ਆਇਆ। ਜਦੋਂ ਕੜਾਹ ਖਾਣ ਉੱਥੇ ਮਿਲਦਾ ਉਦੋਂ ਪਹੁੰਚ ਜਾਂਦੇ ਸੀ, ਲੰਗਰ ਖਾਧਾ ਉਦੋਂ ਪਹੁੰਚ ਜਾਂਦੇ ਹੋ, ਜਦੋਂ ਉੱਥੇ ਗੁਰੂ ਸਾਹਿਬ ਖੁਸ਼ੀਆਂ ਦਿੰਦੇ ਉਹ ਪਹੁੰਚ ਜਾਂਦੇ ਸੀ। ਅੱਜ ਗੁਰੂ ਦੇ ਮਾਸਾ ਮੁਸੀਬਤ ਬਣੀ ਤੇ ਅੱਜ ਆਪਾਂ ਘਰ ਨੂੰ ਆ ਗਏ ਕੁਛ। ਜਾ ਭੱਜ ਸਾਡੇ ਘਰੋਂ।" ਉਹ ਜਿਹੜੀਆਂ ਲਾਹਨਤਾਂ ਪਈਆਂ ਤੇ ਉਹ ਮਾਤਾ ਭਾਗ ਕੌਰ ਕੋਲ ਗਏ, ਸਾਨੂੰ ਬਚਾ ਕੇ, ਗੁਰੂ ਘਰ ਤੋਂ ਪਿਆਰ ਕਰਨ ਵਾਲੀਆਂ, ਗੁਰੂ ਸਾਹਿਬ ਤੇਰੀ ਮੰਨਦੇ ਵੀ ਗੁਰੂ ਦੀ ਬੱਚੀ ਹੈ, ਸਾਨੂੰ ਬਚਾ ਕੇ। ਉਹ ਕਹਿੰਦੇ ਵੀ ਗੁਰੂ ਸਾਹਿਬ ਦੇ ਬਖਸ਼ਣ ਵਾਲੇ ਆ, ਉਹ ਬਚਾ। ਜਦੋਂ ਉੱਥੇ ਗਏ ਨਾ, ਤਾਂ ਗੁਰੂ ਸਾਹਿਬ ਦਾ ਪਿੱਛਾ ਕਰਦੀ ਕਰਦੀ ਗੁਰੂ ਸਾਹਿਬ ਆ ਗਏ ਮੁਕਤਸਰ ਸਾਹਿਬ ਦੇ ਸਥਾਨ ਤੇ। ਉੱਥੇ ਉਹਨਾਂ ਵੇਖਿਆ ਵੀ ਫੌਜ ਚੜ੍ਹੀ ਆਉਂਦੀ, ਮਗਰ ਗੁਰੂ ਸਾਹਿਬ ਉੱਤੇ ਟਿੱਬੇ ਤੇ ਬੈਠੇ ਸੀ। ਆਹ ਸੂਰਜ ਚਮਕਦਾ ਨਾ, ਉਹ ਸੂਰਜ ਦਾ ਸ਼ੀਸ਼ਾ ਕਰੋਗੇ ਤੇ ਚਮਕੇਗਾ, ਚਮਕੇਗਾ ਨਾ, ਉਹ ਰੋਸ਼ਨੀ ਆਉਂਦੀ ਆ। ਤੇ ਗੁਰੂ ਸਾਹਿਬ ਨੇ ਕਲਗੀ ਲਾਈ ਸੀ, ਉਹ ਜਦੋਂ ਵੱਜਦੀ ਨਾ ਚਮਕਦੀ ਸੀ ਉਹ ਬਹੁਤ। ਤੇ ਗੁਰੂ ਸਾਹਿਬ ਟਿੱਬੇ ਤੇ ਬੈਠੇ ਤੇ ਉਹ ਕਹਿੰਦੇ ਵੀ ਮਾਫੀ ਤੇ ਬਾਅਦ ਚ ਮੰਗ ਲਾਂਗੇ, ਮਾਫੀ ਮੰਗ ਕੇ ਆਪਾਂ ਜੰਗ ਲੜਨੀ ਹੈ ਨਾ, ਤੇ ਇਹ ਫੌਜ ਗੁਰੂ ਵੱਲ ਜਾ ਰਹੀ ਆ ਤੇ ਸਿੰਘ ਲੜ ਰਹੇ ਤੇ ਆਪਾਂ ਪਹਿਲਾਂ ਸਾਂਭੀਏ ਇਹਨਾਂ ਨੂੰ, ਜੇ ਬਚ ਜਾਂਗੇ ਤੇ ਮੰਗ ਲਾਂਗੇ ਮਾਫੀ ਜਾ ਕੇ, ਨਹੀਂ ਤੇ ਜਿੱਥੋਂ ਆਪਾਂ ਭੱਜ ਗਏ ਉਹ ਕੰਮ ਤੇ ਕਰ ਲਈਏ। ਉਹ ਜੰਗ ਹੋਈ ਤੇ ਸਾਰੇ ਲੜਦੇ ਲੜਦੇ ਸ਼ਹੀਦ ਹੋ ਗਏ।
ਉਹਨਾਂ ਚੋਂ ਇੱਕ ਉਹ ਜਿਹੜੇ ਹੈਗੇ ਸੀ ਨਾ ਮੁਗਲ, ਉਹ ਭੱਜ ਗਏ ਪਿਛਾਂਹ ਨੂੰ ਵੀ ਇਹ ਤੇ ਪਤਾ ਨਹੀਂ ਕਿੱਥੋਂ ਫੌਜ ਆ ਗਈ ਆ। ਜਿਹੜਾ ਘਰੋਂ ਤੁਰ ਪਿਆ, ਮੈਂ ਮਰਨਾ ਹੀ ਮਰਨਾ, ਵੇਖੀ ਜਿਹੜੀ ਹੋਊਗੀ, ਉਹ ਫਿਰ ਇੱਕ ਅੱਧਾ ਨਹੀਂ ਪਤਾ ਨਹੀਂ ਕਿੰਨੇ ਮਾਰਦਾ ਸੀ, ਹੈਨਾ। ਤੇ ਜਦੋਂ ਉਹ ਆ ਗਏ ਉੱਥੇ, ਉਹਨਾਂ ਮੁਗਲ ਭੱਜ ਗਏ ਡਰਦੇ ਹੀ। ਤੇ ਗੁਰੂ ਸਾਹਿਬ ਨੇ ਵੇਖਿਆ ਵੀ ਸ਼ਾਂਤੀ ਜਿਹੀ ਹੋ ਗਈ, ਵੇਖੀ ਜਾ ਕੇ ਕਿਸੇ ਪਾਸੇ ਜਾਣੀ ਜਾਣ। ਤੇ ਉਹ ਜਦੋਂ ਲਾਗੇ ਆਏ ਨਾ, ਬਾਕੀ ਕਿਸੇ ਨੂੰ ਰੁਤਬਾ ਦਿੱਤਾ 5000ਈ, ਕਿਸੇ ਨੂੰ 10,000ਈ। 1947 ਦੇ ਵਿੱਚ ਸੋਨਾ ਹੈਗਾ ਸੀ 100 ਰੁਪਏ ਦਾ ਤੋਲਾ, ਕਿਆ ਤੁਹਾਨੂੰ ਪਤਾ ਹੋਣਾ? 1947 ਚ ਸੋਨਾ ਸੀ 100 ਰੁਪਏ ਤੋਲਾ, ਅੱਜ ਹੈਗਾ 70,000, ਹੈ ਨਾ? ਤੇ ਉਦੋਂ ਗੁਰੂ ਸਾਹਿਬ ਵੇਲੇ 5000 ਕਿੱਡਾ ਵੱਡਾ ਹੋਊਗਾ, ਜਿਹੜਾ 5000 ਰੁਪਇਆ ਦਿੱਤਾ ਉਹਨੂੰ। ਗੁਰੂ ਸਾਹਿਬ ਨੇ, ਤੂੰ 5000 ਦਾ ਮਾਲਕ, ਕਿਸੇ ਨੂੰ 10,000 ਦਾ, ਕਿਸੇ ਨੂੰ 30,000 ਦਾ, ਕਿਸੇ ਨੂੰ 50,000 ਦਾ, ਕਿਸੇ ਨੂੰ ਨਾਭੇ ਦਾ ਰਾਜਾ, ਉਹ ਬਣੇ ਬਾਅਦ ਦੇ ਵਿੱਚ। ਉਹ ਬਾਦਸ਼ਾਹ ਨੂੰ ਬਾਦਸ਼ਾਹੀ ਮਿਲੀ ਆ ਬਾਅਦ ਚ, ਬਾਦਸ਼ਾਹੀ ਦਿੱਤੀ ਉਹਨੂੰ, ਜੀਵਨ ਘਰ ਕਿੱਥੇ ਗਏ, ਗੁਰੂ ਸਾਹਿਬ ਨੇ ਦਿੱਤੀਆਂ। ਤੇ ਜਦੋਂ ਆਏ ਨਾ ਭਾਈ ਮਹਾਂ ਸਿੰਘ ਕੋਲ, ਜਦੋਂ ਭਾਈ ਸਿੰਘ ਕੋਲ ਆ ਕੇ ਉਹ ਅੱਧੇ ਬੇਹੋਸ਼ ਪਏ, ਕੁਛ ਬੇਹੋਸ਼ ਹੋਏ ਤੇ ਉਹ ਫੱਟ ਲੱਗੇ ਸੀ ਬਹੁਤ। ਤੇ ਗੁਰੂ ਸਾਹਿਬ ਨੇ ਆ ਕੇ ਉਹਦਾ ਜਿਹੜਾ ਸਿਰ ਸੀ ਆਪਣੀ ਗੋਦੀ 'ਚ ਰੱਖਿਆ, ਉਹਨੂੰ ਮਾੜਾ ਜਿਹਾ ਹੋਇਆ ਵੀ ਮੈਨੂੰ ਕਿਸੇ ਨੇ ਛੇੜਿਆ, ਵੀ ਮੈਨੂੰ ਕਿਸੇ ਨੇ ਛੇੜਿਆ ਵਾ, ਮੈਨੂੰ ਹਲਾਇਆ ਕਿਸੇ ਨੇ। ਉਹ ਕਹਿੰਦਾ, ਉਹ ਅੱਲਾ ਦੇ ਦੂਤ, ਉਹ ਵਾਹਿਗੁਰੂ ਦੇ ਬੰਦੇ, ਉਹ ਵਾਹਿਗੁਰੂ ਦੇ ਦੂਤ। ਉਹਨੂੰ ਅੱਖਾਂ ਤੇ ਖੁੱਲ੍ਹ ਨਹੀਂ ਰਹੀਆਂ, ਇੰਨੇ ਜ਼ਖਮ ਹੋਏ, ਅੱਖਾਂ ਨਹੀਂ ਖੁੱਲ੍ਹ ਰਹੀਆਂ। ਬੰਦਾ ਬਿਮਾਰ ਵੀ ਹੋਵੇ, ਕਿਸੇ ਦੀਆਂ ਅੱਖਾਂ ਨਹੀਂ ਖੁੱਲ੍ਹਦੀਆਂ, ਹੈਨਾ? ਤੇ ਉਹ ਜ਼ਖਮ ਇੰਨੇ ਲੱਗੇ ਸੀ ਸਰੀਰ ਤੇ, ਕਹਿੰਦਾ, ਉਹ ਵਾਹਿਗੁਰੂ ਦੇ ਦੂਤ, ਤੂੰ ਜੋ ਵੀ ਹੈ, ਕਹਿੰਦਾ ਗੁਰੂ ਸਾਹਿਬ ਨੂੰ, ਤੂੰ ਜੋ ਵੀ ਆ, ਮੇਰਾ ਬਾਪੂ ਕਲਗੀਆਂ ਵਾਲਾ ਉਹ ਸਾਹਮਣੇ ਟਿੱਬੇ ਤੇ ਬੈਠਾ। ਮੈਂ ਜਦੋਂ ਗੱਤਕਾ ਖੇਡਦਾ, ਆਹ ਪੈਂਤੜਾ ਲੈਂਦੇ ਘੁੰਮ ਕੇ ਲੜਦੇ ਆ, ਤੇ ਉਹ ਕਹਿੰਦਾ ਜਦੋਂ ਮੈਂ ਜੰਗ ਲੜ ਰਿਹਾ ਸੀ ਨਾ, ਮੈਂ ਦੇਖਿਆ ਸੀ ਗੁਰੂ ਸਾਹਿਬ ਉੱਥੇ ਬੈਠੇ ਟਿੱਬੇ ਤੇ। ਮੇਰਾ ਇੱਕ ਸੁਨੇਹਾ ਪਹੁੰਚਾ ਦੀਂ ਉਹਨੂੰ ਜਾ ਕੇ, ਸਾਹ ਰਹਿ ਗਏ ਥੋੜ੍ਹੇ, ਜੇ ਤੂੰ ਕਹਵਾਂ ਤੇ ਡੱਕ ਲਾਂ, ਨਹੀਂ ਤੇ ਜਾਵਾਂ। ਜੇ ਤੂੰ ਮਾਫ ਕੀਤਾ ਈ ਤੇ ਜਾਵਾਂ, ਜੇ ਮਾਫ ਕੀਤਾ ਈ ਤੇ ਰਹਿ ਜਾਂ 2 ਮਿੰਟ, ਨਹੀਂ ਤੇ ਜਾਵਾਂ, ਜਾਂ ਮੇਰਾ ਸੁਨੇਹਾ ਦੇ ਜਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਹਿ ਰਿਹਾ, ਆਖਰੀ ਸਾਹ ਹੈਗੇ ਆ, ਜੇ ਜਾ ਕੇ ਮੇਰੇ ਬਾਪੂ ਨੂੰ ਕਹਿ ਦੇ ਜਾ ਕੇ, ਜੇ ਸਾਨੂੰ ਮਾਫ ਕਰਤਾ ਤੇ ਕਿਰਪਾ ਕਰਕੇ ਆ ਜਾ, ਨਹੀਂ ਤੇ ਜਾਂਦੇ ਫਿਰ ਸਰੀਰ ਗਿਆ ਤੇ ਗਿਆ ਫਿਰ। ਤੇ ਗੁਰੂ ਸਾਹਿਬ ਨੇ ਨਾ ਅੰਮ੍ਰਿਤ ਮੰਗਾਇਆ, ਜਲ ਮੰਗਾਇਆ, ਮੂੰਹ ਧੋਇਆ, ਜਲ ਮੂੰਹ ਹੱਥ ਨਾਲ ਜਲ ਪਿਆਇਆ। ਜਦੋਂ ਜਲ ਅੰਦਰ ਗਿਆ ਸੀ ਗੁਰੂ ਸਾਹਿਬ ਤੇ ਅੱਖਾਂ ਖੁੱਲ੍ਹੀਆਂ ਤੇ ਭਾਈ ਮਹਾਂ ਸਿੰਘ ਅੱਖਾਂ ਖੋਲ੍ਹ, ਅੱਖਾਂ ਖੁੱਲ੍ਹੀਆਂ, ਇੱਕ ਵਾਰੀ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ, ਇੱਕਦਮ ਅੱਖਾਂ ਬੰਦ ਕਰ ਲਈਆਂ। ਜਿੱਦਾਂ ਇੱਕ ਹੁੰਦੀਆਂ ਉਦਾਂ ਬੰਦ ਹੋਣੀਆਂ, ਇੱਕਦਮ ਬੰਦ ਕਰ ਲਈਆਂ। ਕਹਿੰਦੇ ਹੁਣੇ ਤੇ ਤਰਲੇ ਲੈਣ ਡਿਆ, ਅੱਖਾਂ ਬੰਦ ਕਰ ਲਈਆਂ। ਕਹਿੰਦੇ ਕਰਤੂਤ ਏਡੀ ਮਾੜੀ ਕਰ ਆਇਆ, ਤੈਨੂੰ ਲਿਖ ਕੇ ਦਿਆਂ ਵੀ ਮੈਂ ਤੇਰਾ ਨਹੀਂ। ਇਹੋ ਜਿਹੀ ਕਰਤੂਤ ਕਰ ਆਇਆ ਵੀ ਮੈਂ ਹੁਣ ਕੀ ਅੱਖਾਂ ਸ਼ਰਮਿੰਦਾ ਹੋਇਆ ਮੈਂ, ਕਿੱਦਾਂ ਅੱਖਾਂ ਖੋਲ੍ਹਾਂ ਤੇਰੇ ਸਾਹਮਣੇ। ਤੇ ਗੁਰੂ ਸਾਹਿਬ ਨੇ ਫਿਰ ਹੱਥ ਤੇ ਹੱਥ ਫੇਰਿਆ ਤੇ ਮਾਫ ਨਾ ਕਰ।
ਮੰਗ ਕੀ ਲੈਣਾ? ਤੈਨੂੰ ਸਦੀਵੀ ਜਵਾਨੀ ਦੇ ਦਾਂ, ਜਦੋਂ ਤੱਕ ਦੁਨੀਆ ਰਹੇਗੀ ਜਵਾਨ ਰਹੇਗਾ, ਇੱਥੇ ਰਾਜ ਕਰੇਗਾ। ਦੱਸ, ਸਾਰੀ ਦੁਨੀਆ ਤੈਨੂੰ ਮਾਲਕ ਬਣਾ ਦੇਵਾਂ, ਦੱਸ ਕੀ ਚਾਹੀਦਾ? ਮਹਿਲ ਮਾੜੀਆਂ ਜੋ ਕੁਛ ਚਾਹੀਦਾ ਵਾ, ਅਨੰਦਪੁਰ ਸਾਹਿਬ ਵਸਾ ਕੇ ਤੈਨੂੰ ਉੱਥੋਂ ਦਾ ਬਾਦਸ਼ਾਹ ਬਣਾ ਦੇਵਾਂ, ਦੱਸ ਕੀ ਚਾਹੀਦਾ? ਅੱਗੋਂ ਭਾਈ ਮਹਾਂ ਸਿੰਘ ਕਹਿੰਦੇ, ਸੱਚੇ ਪਾਤਸ਼ਾਹ, ਉਹ ਬੇਦਾਵਾ ਪਾ ਗਿਆ। ਆਪਣੇ ਪੁੱਤ ਨਹੀਂ ਸਾਂਭੇ, ਆਪਣੇ ਮਹਿਲ ਨਹੀਂ ਸਾਂਭੇ, ਆਪਣੀ ਮਾਂ ਨਹੀਂ ਸਾਂਭੀ, ਆਪਣਾ ਅਨੰਦਪੁਰ ਨਹੀਂ ਸਾਂਭਿਆ। ਉਹ ਕਮਰ ਕਸਾ ਖੋਲ੍ਹਿਆ ਸੱਚੇ ਪਾਤਸ਼ਾਹ ਨੇ, ਕਮਰ ਕਸੇ ਚੋਂ ਉਹ ਕਾਗਜ਼ ਕੱਢਿਆ ਤੇ ਕਹਿੰਦੇ ਆ, ਮੈਨੂੰ ਪਤਾ ਸੀ ਤੂੰ ਵਾਪਸ ਆਏਗਾ। ਉਹ ਟੋਟੇ ਟੋਟੇ ਕਰਕੇ ਪਾੜਤਾ ਦਵਾਈ ਦਾ। ਗੁਰੂ ਤੁਹਾਨੂੰ ਅੱਜ ਬੇਨਤੀ ਆ, ਜੇ ਕਿਤੇ ਪਛਾਣ ਹੋ ਵੀ ਗਏ ਤੇ ਘਰ ਵਾਪਸ ਆਓ। ਇਹ ਤੁਹਾਡਾ ਘਰ ਆ, ਇਹ ਤੁਸੀਂ ਚਲਾਉਣਾ ਹੈ। ਹੁਣ ਬਾਪੂ ਬਜ਼ੁਰਗ ਹੋ ਗਏ ਆ, ਇਹਨਾਂ ਨੇ ਕਿੰਨਾ ਕੁ ਕਰ ਸਕਦੇ ਆ। ਮੈਨੂੰ ਪਤਾ ਕਿ ਮੇਰੀ ਤਾਂ ਡਿਊਟੀ ਹੋ ਗਈ ਆ, ਮੇਰੇ ਕੋਲ ਨੌਜਵਾਨਾਂ ਦਾ ਕੰਮ ਕਰਦਾ। ਮੈਨੂੰ ਕੋਈ ਕਹੇ ਦੌੜ ਲਾ, ਮੈਂ ਦੌੜਾ ਸਕਦਾ। ਜੇ ਮੈਨੂੰ ਕਹੇ ਕਿ ਕੋਠੇ ਚੜ੍ਹਨਾ ਵਾ, ਪੌੜੀਆਂ ਨਹੀਂ ਮੈਂ ਚੜ੍ਹ ਸਕਦਾ। ਇਹ ਤੁਸੀਂ ਕਰ ਸਕਦੇ ਹੋ। ਘਰ ਦੀ ਵਾਪਸੀ ਕਰ ਲਓ, ਇਹ ਤੁਹਾਡਾ ਘਰ ਹੈ। ਜੇ ਇੱਥੋਂ ਸਿੱਖੀ ਤੋਂ ਪਛਾਣ ਰਹੋਗੇ, ਤੁਹਾਡੇ ਬੱਚਿਆਂ ਨੂੰ ਗੁਲਾਮ ਬਣਾ ਕੇ ਰੱਖਣਗੇ, ਆਪਣੀ ਜੁੱਤੀ 'ਚ ਪਾਣੀ ਪਿਆਉਣਗੇ ਲੋਕ। ਇਹ ਬੇਨਤੀ ਦੇ ਦਿਓ। ਤੁਸੀਂ ਕੀ ਕਰਨਾ? ਰਾਜ ਕਰਨਾ, ਰਾਜ ਤੇ ਖੜਾ ਵਾ, ਰਾਜ ਕਰੇਗਾ ਖਾਲਸਾ, ਰਾਜ ਤਾਂ ਦੇਣਾ ਹੀ ਦੇਣਾ। ਲੇਕਿਨ ਜੇ ਆਪਾਂ ਖਾਲਸਾ ਨਹੀਂ ਬਣਾਂਗੇ, ਗੁਰੂ ਦੇ ਸਿੱਖ ਨਹੀਂ ਬਣਾਂਗੇ, ਤੇ ਆਪਾਂ ਨੂੰ ਉਹ ਲੋਕ ਜੁੱਤੀ 'ਚ ਪਾਣੀ ਪਿਆਉਣਗੇ। ਉਹ ਲੋਕ ਜਿਹੜੇ ਪਹਿਲਾਂ ਉਹਨਾਂ ਨੂੰ ਖੰਗਾਰ ਆਉਂਦਾ ਸੀ, ਸਾਡਾ ਮੂੰਹ ਫੁਲਾ ਕੇ ਮੂੰਹ 'ਚ ਥੁੱਕਦੇ ਹੁੰਦੇ ਸੀ ਤੇ ਚਪੇੜ ਮਾਰਦੇ ਹੁੰਦੇ ਸੀ। ਸਾਨੂੰ ਸੱਚੇ ਪਾਤਸ਼ਾਹ ਨੇ ਘੋੜੇ ਬਖਸ਼ੇ, ਉੱਤੇ ਚੜ੍ਹਨ ਵਾਸਤੇ ਆਖਿਆ, ਖਾਲਸਾ ਸੂਈ ਚੜ੍ਹੇ ਰੰਗ ਦਮਾਲੇ ਬਖਸ਼ੇ, ਕਿਸੇ ਨੂੰ ਦਸਤਾਰ ਬੰਨ੍ਹਣ ਦਾ ਹੁਕਮ ਨਹੀਂ ਸੀ ਹੈਗਾ। ਅੱਜ ਆਪਾਂ ਕੇਸ ਦੀ ਕੜਾਈ ਬੰਨ੍ਹ, ਦਸਤਾਰ ਬੰਨ੍ਹਣ ਦਾ ਹੁਕਮ ਨਹੀਂ ਸਾਨੂੰ, ਦਸਤਾਰਾਂ ਬਖਸ਼ੀਆਂ ਸੱਚੇ ਪਾਤਸ਼ਾਹ ਨੇ। ਅੱਜ ਢੋਲਕੀ ਵਜਾ ਕੇ ਆਪਾਂ ਤੁਰੇ ਫਿਰਦੇ ਹਾਂ, ਢੋਲਕੀ ਵਜਾਉਣ ਦਾ ਹੁਕਮ ਨਹੀਂ ਸੀ। ਗੁਰੂ ਸਾਹਿਬ ਕਹਿੰਦੇ ਨਗਾਰੇ ਵਜਾਓ, ਇਹ ਕੰਨ ਪਾੜ ਦੇ ਕੋਈ ਨਗਾਰੇ ਵਜਾਓ। ਆਪਾਂ ਨੂੰ ਸਮਝਦੇ ਸੀ। ਤੇ ਮੇਰੀ ਬੇਨਤੀ ਆ ਪਿਆਰ ਸਹਿਤ, ਜੇ ਤੁਸੀਂ ਮੰਨ ਲੋਗੇ ਤੁਹਾਡੀ ਖੁਸ਼ੀ, ਨਹੀਂ ਮੰਨੋਗੇ ਤੁਹਾਡੀ ਖੁਸ਼ੀ, ਤੇ ਗੁਰੂ ਦਾ ਠੀਕ ਹੈ ਜੀ। ਅੰਮ੍ਰਿਤ ਛਕਣਾ ਗੁਰੂ ਬਾਰੇ ਠੀਕ ਹੈ। ਬੋਲੇ। ਠੀਕ ਹੈ ਮਹਾਰਾਜ, ਕੇਸ ਨਹੀਂ ਕਟਾਉਣੇ ਤੇ ਗੁਰੂ ਬਾਰੇ ਬਣਨਾ ਤੇ ਗੁਰੂ ਘਰ ਰੋਜ਼ ਜਾਣਾ। ਬੋਲੇ ਸੋ ਨਿਹਾਲ। ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਉਹ ਤੋਂ ਸਿਵਾਏ ਕਿਸੇ ਦੇ ਸਿਰ ਨਹੀਂ ਆਉਣਾ।
ਇਹਨਾਂ ਤੇ ਵੀ ਕਰੋ ਕਿਰਪਾ ਕਰਨੀ।
ਹਾਂ। ਹਾਂਜੀ, ਅੰਮ੍ਰਿਤ ਛਕਣਾ? ਹਾਂਜੀ। ਅੱਜ ਛਕਣਾ।
ਬੋਲੇ ਸੋ ਨਿਹਾਲ।
ਇਹ ਗੁਰੂ ਦਾ ਸੁਨੇਹਾ ਹੀ ਦੇ ਰਹੇ ਸੀ, ਕੋਈ ਸਾਨੂੰ ਕੋਈ ਜਾਂਦੇ ਸੀ। ਤੇ ਮੈਂ ਗੁਰੂ ਦੀ ਗੱਲ ਕਰਦਾ, ਸਾਰੇ ਸਿਰ ਮਾਰਦੇ ਜੇ। ਮੈਂ ਆਪਣੀ ਗੱਲ, ਮੈਂ ਤੁਹਾਨੂੰ ਪਤਾ ਕਿ ਝੂਠ ਮਾਰਦਾ ਖੱਟੇ। ਠੀਕ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਛਾ।
ਔਨ ਡਿਊਟੀ ਹੈ ਜੀ।
ਕੇਸ ਨਾ ਕਰਾਇਆ ਕਰੋ। ਆਜੋ ਵੀ ਅੱਗੇ ਆਓ।
ਆ ਚੱਲੋ।
ਠੀਕ ਆ। ਮਾਲਾ ਪਾਈ ਤੇ ਗੁਰੂ ਉਹ ਕੀ ਨਾ ਕੜਾ ਪਾਇਆ ਜੀ, ਕੜਾ ਪਾ ਕੇ। ਆਜੋ ਗੁਰਦੁਆਰੇ ਬਹਿ ਜਾਓ।
ਬੋਲੇ ਸੋ ਨਿਹਾਲ।
ਆਓ ਜੀ, ਆਓ।
ਹਰਜੀਤ ਸਿੰਘ।
ਅੰਮ੍ਰਿਤ ਛਕਣਾ ਅੱਜ।
ਬੋਲੇ ਸੋ ਨਿਹਾਲ।
ਆਜੋ ਜੀ, ਪਿਛਾਂਹ ਹੁੰਦੇ ਜੇ। ਕਿਤੇ ਕੋਈ ਲੀਡਰ ਆਏ ਤਾਂ ਗਾਂਹ ਹੁੰਦੇ ਵੀ ਸਾਡੀ ਤਰਫੀ ਲੈ ਲਈ ਆਪਾਂ। ਆ ਲਾਓ ਹੱਥ, ਆ ਲਾਓ ਹੱਥ। ਇਹ ਕੀ ਹੈ? ਉਹ ਵੀਰ ਬਣਾਉਣ ਜਾਓ, ਕਹੂਗਾ ਮੈਂ ਇਹ ਕਰੂੰਗਾ ਤੇ ਅੱਗੇ ਹੀ ਆਏ। ਕੜਾ ਪਾਓ ਹੱਥ। ਕੜੇ ਪਾਓ, ਇਹਨਾਂ ਦੇ ਕੜੇ ਪਾਓ। ਪਤਾ ਲੱਗੇ ਵੀ ਗੁਰੂ ਦੇ ਸਿੱਖ ਆਏ। ਜਾਹਰ ਪੀਰ ਜਗਤ ਗੁਰੂ ਬਾਬਾ। ਆਪਾਂ ਉਹਦੇ ਸਿੱਖ ਆ। ਕੀ ਨਾਂ ਜੀ ਆਪਣਾ? ਕੁਲਵਿੰਦਰ ਸਿੰਘ ਜੀ, ਕੜਾ ਪਾ ਕੇ ਰੱਖਿਆ ਕਰੋ। ਹੋਰ ਆਪਾਂ ਕਿਸੇ ਦੇ ਕੁਛ ਨਹੀਂ ਲੱਗਦਾ। ਜਾਂ ਰੰਗ ਸੰਗ ਲਾਉਣਾ ਬੰਦ ਕਰੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਕੱਚੇ ਨਹੀਂ ਬਣਨਾ, ਪੱਕੇ ਬਣਨਾ, ਜਿਹੜਾ ਬਚਨ ਕੀਤਾ ਵਾ। ਲਓ ਜੀ। ਹਾਂਜੀ।
ਸਟੈਂਡ।
ਆਜੋ, ਆਜੋ, ਅੱਗੇ ਆਜੋ। ਕੇਸ ਨਹੀਂ ਕਟਾਉਣੇ ਅੱਜ ਤੋਂ ਬਾਅਦ। ਆਜੋ।
ਬੋਲੇ ਸੋ ਨਿਹਾਲ।
ਕੇਸ ਨਹੀਂ ਕਟਾਉਣੇ, ਕੋਈ ਨਸ਼ਾ ਨਹੀਂ ਕਰਨਾ। ਗੁਰੂ ਘਰ ਰੋਜ਼ ਜਾਣਾ।
ਠੀਕ ਸਰ।
ਆਇਆ ਤੂੰ ਹੀ ਪਛਾਣ ਸੰਗ ਆਉਂਦੀ ਆ। ਆ ਜਾ।
ਆ ਜਾ, ਆ ਜਾ। ਬਾਬੇ ਦੇ ਪੈਰੀਂ ਪੈ ਜਾਈਦਾ ਹੁੰਦਾ ਵਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਡਿੱਗਿਆ ਤੇ ਠੰਡ ਸਾਨੂੰ ਸਾਂਭਣ ਵਾਲਾ ਗੁਰੂ ਗ੍ਰੰਥ ਸਾਹਿਬ ਹੀ ਆ, ਹੋਰ ਕੋਈ ਨਹੀਂ।
ਗੁਰੂ ਸਾਹਿਬ ਨਾਲ ਲੱਗਣਾ ਵਾ। ਹਾਂਜੀ, ਹੈਗਾ ਹੋਰ ਕੋਈ? ਹਾਂਜੀ। ਠੀਕ ਹੈ ਮਹਾਰਾਜ। ਕੇਸ ਨਹੀਂ ਕਟਾਉਣਾ। ਇਹਨਾਂ ਦਾ ਆਪਣਾ।
ਬੋਲੇ ਸੋ ਨਿਹਾਲ। ਜੋਗਿੰਦਰ, ਜੋਗਿੰਦਰ ਸਿੰਘ।
ਹਾਂਜੀ। ਕਿੰਨੀ ਉਮਰ ਹੋ ਗਈ ਹੈ? ਚਲੋ, ਮੇਰੇ ਤੋਂ ਵੱਡੇ ਜੇ, ਮੇਰੇ ਪੁਲਿਸ ਸਾਹਿਬ ਮੇਰੇ ਤੋਂ ਵੱਡੇ ਜੇ। ਮੈਂ ਤੁਹਾਨੂੰ ਕੋਈ ਬੇਨਤੀ ਕਰ ਸਕਦਾ ਕਿ ਇਹ ਨਾ ਪਾਇਆ, ਇਹਦੇ ਕੁਛ ਨਹੀਂ ਹੈਗਾ। ਇਹਦੇ 'ਚ ਹੋਵੇ ਤੇ ਉੱਥੇ ਭੁੱਲੇ ਪਿਆ ਹੋਵੇ। ਸਾਡੇ ਬਾਪੂ ਦੇ ਇਨਸਾਨ ਸਭ
ਜਾਓ, ਚਲੋ, ਚਲੋ, ਚਲੋ ਵਾਹਿਗੁਰੂ, ਚਲੋ।